ਜਵਾਕਾਂ ਦਾ ਕੀ ਕਰਨਾ ਫਿਰ, ਕਹਿੰਦੇ ਨੇ ਸਰਕਾਰੀ ਸਕੂਲ 'ਚ ਪੜ੍ਹਾਉਂਦੇ ਨਹੀਂ। ਆ ਜਵਾਕ ਤਾਂ ਆਉਂਦੇ ਨਹੀਂ ਸਕੂਲ 'ਚ ਪੜ੍ਹਨ। ਹੁਣ ਫਿਰ ਸਾਡਾ ਕੀ ਕਸੂਰ ਆ ਟੀਚਰਾਂ ਦਾ? ਕਹਿੰਦੇ ਨੇ ਸਰਕਾਰੀ ਟੀਚਰ ਪੜ੍ਹਾਉਂਦੇ ਨਹੀਂ।
ਓਏ ਟੋਪ, ਅੱਜ ਤਾਂ ਆਪਾਂ ਲੇਟ ਹੋ ਗਏ, ਟੀਚਰ ਉਹ ਬੈਠੇ ਨੇ। ਓਏ ਸਰ ਤਾਂ ਉਹ ਬੈਠੇ ਨੇ, ਅੱਜ ਡੰਡੇ ਪੈਣਗੇ। Good morning sir.
ਆ ਜਾਓ, ਆ ਜਾਓ, ਬੈਠੋ। ਕੱਲ੍ਹ ਨਹੀਂ ਆਏ ਓਏ?
ਸਰ ਜੀ, ਮੇਰੇ 5 ਰੁਪਏ ਡਿੱਗ ਗਏ ਸੀ।
ਤੂੰ ਨਹੀਂ ਆਇਆ ਓਏ?
ਮੈਂ ਇਹਦੇ ਨਾਲ ਸੀ, ਇਹਦੇ 5 ਰੁਪਏ ਮੇਰੇ ਪੈਰ ਥੱਲੇ ਸੀ, ਢਾਈ ਢਾਈ ਕਰ ਲਏ।
ਤੇਰਾ ਭਾਈ ਨਹੀਂ ਆਇਆ ਓਏ?
ਕੱਲ੍ਹ ਸਾਡਾ ਮੁਰਗਾ ਉੱਡ ਗਿਆ ਸੀ, ਉਹ ਫੜਨ ਗਿਆ ਸੀ।
ਤੇਰਾ ਭਾਈ ਨਹੀਂ ਆਇਆ ਓਏ?
ਸਰ ਜੀ, ਉਹਨੇ ਹੀ ਕੱਲ੍ਹ ਨਵੀਂ ਸਾਈਕਲ ਲਿਆਂਦੀ ਹੈ ਜੀ। ਉਹ ਚਾਅ ਵਿੱਚ ਹੀ ਘਰੇ ਫਿਰਦਾ ਜੀ, ਅੱਜ ਤਾਂ ਨਹੀਂ ਆਇਆ ਜੀ।
ਪੜ੍ਹ ਲਿਆ ਕਰੋ।
ਹਾਂਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਕੌਣ ਜੀ?
ਮੈਂ ਇਹਦੀ ਸਿਸਟਰ।
ਅੱਛਾ ਜੀ। ਇਹ ਤਾਂ ਜਮੀ ਨਹੀਂ ਪੜ੍ਹਦਾ ਜੀ, ਇਹ ਤਾਂ ਪੂਰਾ ਨਲਾਇਕ ਹੋ ਰਿਹਾ ਜੀ। ਇੱਕ ਇਹਦੇ ਨਾਲ ਦਾ।
ਸਾਰਾ ਘਰੇ ਕਿਤਾਬ ਨਹੀਂ ਚੱਕਦਾ ਜੀ ਇਹ।
ਐਂ ਐਂ, ਇਹ ਨਾ ਪੜ੍ਹੇ, ਸਕੂਲ 'ਚ ਵੀ ਨਹੀਂ ਪੜ੍ਹਦਾ ਜੀ, ਊੜਾ ਆੜਾ ਨਹੀਂ ਆਉਂਦਾ।
ਇਹ ਥਾਪੜਾ ਲਾਇਆ ਕਰੋ, ਘਰੇ ਪਾਰਕ 'ਚ ਹੀ ਫਿਰਦਾ ਰਹਿੰਦਾ ਜੀ।
ਧੰਨਵਾਦ ਜੀ ਤੁਹਾਡਾ ਇੰਨਾ ਕਹਿਣ ਦਾ। ਹੁਣ
ਓਏ ਅੱਜ ਤਾਂ ਮੇਰੀ ਪੱਕਾ ਪਰੇਡ ਹੋਊ ਘਰੇ।
ਲੇਟ ਹੋ ਗਿਆ ਤਾਂ ਪੱਕਾ ਲਾਪੜੇ।
ਅੱਜ ਉਹ ਆ ਗਿਆ ਜੀ ਮੇਰਾ ਭਾਈ, ਜਿਹੜਾ ਸਾਰਾ ਦਿਨ ਸਾਈਕਲ ਹੀ ਚਲਾਉਂਦਾ ਰਹਿੰਦਾ ਜੀ।
ਤੈਨੂੰ ਮੈਂ ਦਿੰਦਾ ਚੰਡੋਲ ਤੇ ਝੂਟੇ, ਬੈਠ। ਆਇਆ ਨਹੀਂ ਓਏ?
ਹੈਂ? ਕੱਲ੍ਹ ਸਾਈਕਲ ਲਿਆਂਦਾ ਸੀ, ਉਹਦੇ ਚਾਰਜ ਨਹੀਂ ਆਇਆ।
ਮੁਰਗਾ ਬਣ ਓਏ, ਤੈਨੂੰ ਮੈਂ ਦਵਾਉਣਾ ਚੰਡੋਲ ਤੇ ਝੂਟੇ।
ਜੀ, ਉਹ ਦੋ ਗੇੜੇ ਕਿੱਧਰ ਗਏ?
ਓਏ ਉਹਨਾਂ ਦਾ ਤਾਂ ਨਾਂ ਕੱਟਤਾ। ਆ ਸੋਢਲ ਆ ਗਿਆ, ਆਇਆ ਆਇਆ ਆਇਆ, ਬਹਿ ਜਾ। ਬਸ ਯਾਰ, ਤੁਸੀਂ ਦੋਨੇ ਜਣੇ ਰਹਿ ਗਏ, ਤੁਹਾਡੇ ਦੋਨਾਂ ਦਾ ਨਾਂ ਕੱਟਦਾ ਤੇ ਮੈਂ ਅਸਤੀਫਾ ਲੈਣਾ।
ਸਰ ਜੀ, ਮੇਰੀ ਤਾਂ ਕੋਈ ਗਲਤੀ ਨਹੀਂ, ਤੁਸੀਂ ਮੇਰਾ ਨਾਂ ਹੀ ਕੱਟੀ ਜਾਂਦੇ ਹੋ ਜੀ।
ਉਹ ਤੈਨੂੰ ਨਹੀਂ ਕਹਿੰਦਾ ਯਾਰ, ਤੇਰੀ ਤਾਂ ਫੁੱਲ ਹਾਜ਼ਰੀਆਂ ਨੇ। ਇਹਨੂੰ ਦੇਖ ਲੈ ਸੋਢਲ, ਕਦੇ ਕਦੇ ਵੜਦਾ ਗਾ, ਇਹਦਾ ਕੀ ਕਰੀਏ ਹੁਣ?
ਸਰ ਜੀ, ਸੌਰੀ ਜੀ।